ਲਓ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਜਾਨਵਰ ਸੈੱਟ ਆ ਬਈ ਸਾਰਿਆਂ ਦੇ। ਲਓ ਜੀ ਬਾਈ, ਅੱਜ ਥੋੜ੍ਹਾ ਜਿਹਾ ਹੋ ਗਏ ਲੇਟ ਆਪਾਂ, ਠੀਕ ਹੈ ਜੀ। ਹੁਣ ਦਾਣਾ ਦੂਣਾ ਪਾ ਕੇ ਹਟੇ ਆ ਜਾਨਵਰਾਂ ਨੂੰ। ਇੱਧਰ ਆਓ ਦੇਖੋ, ਦਾਣਾ ਚੁਗ ਰਹੇ ਆ। ਬਾਕੀ ਇੱਧਰ ਵੀ ਆਪਾਂ ਨੇ ਦਾਣੇ ਪਾਤੇ ਆਪਣੇ ਜਾਨਵਰਾਂ ਨੂੰ, ਠੀਕ ਹੈ ਜੀ। ਆ ਲੱਗੇ ਵੇ ਦਾਣਾ ਪਾਣੀ ਖਾਣ। ਅੱਜ ਥੋੜ੍ਹਾ ਜਿਹਾ ਹੋ ਗਿਆ ਕੰਮ ਲੇਟ।
ਚਾਓ
ਇੱਕ ਅਸੀਂ ਆਹ ਸੰਦੂਕ ਦਾ ਸਾਲਾ ਤੋੜਨ ਲੱਗੇ ਹੋਏ ਆ। ਮਾਂ ਜਾ ਸਾਲੇ ਨਾਲ ਸਤਿ ਸ੍ਰੀ ਅਕਾਲ।
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਸਾਲੇ ਨਾਲ ਹੋਰ ਨਹੀਂ ਕੁਝ ਜ਼ਿਆਦਾ ਨਹੀਂ, ਦੀਵਾਲੀ ਓ ਮਨਾਉਂਗੇ ਨਾ ਲੋਹੜੀ ਓ ਮਨਾਉਂਗੇ ਜਾਲ ਕੇ।
ਇਹ ਬਾਈ ਆਪਾਂ ਨੇ ਆਪਾਂ ਲੋਹੜੀ ਦੇ ਪਹਿਲਾਂ ਹੀ ਪਾੜ ਕੇ ਰੱਖ ਲਿਆ, ਕਿਉਂਕਿ ਯਾਰ ਕਬਾੜ ਜ਼ਿਆਦਾ ਕਾਫੀ।
ਹਾਂ, ਇੱਕ ਆ ਬਾਈ ਕਿਆ ਕਰਤਾ ਇਹਨੂੰ, ਤੋੜਤਾ ਆਪਾਂ ਨੇ ਇਹ।
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਇਹਨੂੰ ਕਹਿੰਦਾ ਇਹਦੀ ਹੱਡੀ ਤੋੜ, ਕਹਿੰਦਾ ਸੰਦੂਕ ਦੀ।
ਅੱਛਾ ਠੀਕ ਆ। ਅਸੀਂ ਬਾਈ ਆ ਸੰਦੂਕ ਪਿਆਰਾ ਸਾਡੇ ਕੋਲ ਐਕਸਟਰਾ, ਤੋੜਤਾ ਅਸੀਂ ਇਹ।
ਖਲਾਰਾ ਜਿਹਾ ਪਿਆ ਪਤਾ ਯਾਰ ਜ਼ਿਆਦਾ ਕਬੂਤਰਾਂ ਚ ਹੁਣ ਤੱਕ
ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ, ਮੈਂ ਕਿਹਾ ਇਹਨੂੰ ਜਾਲ ਕੇ ਸਾਲੇ ਨੂੰ ਆਪਾਂ ਲੋਹੜੀ।
ਕਬੂਤਰ ਹੁਣ ਤੱਕ ਨਹੀਂ ਚ ਬਾੜਿਆ ਕੋਈ ਵੀ, ਰੱਖ ਲਿਆ ਤਾਂ ਤੇ ਫਿਰ ਮੈਂ ਕਿਹਾ ਕੱਚਾ ਕੰਮ ਆ, ਬਿੱਲੇ ਬੁੱਲੇ ਦਾ ਤੈਨੂੰ ਪਤਾ ਕੁਛ ਨਹੀਂ ਪਤਾ ਹੁੰਦਾ, ਜੇ ਕਿਤੇ ਕੋਈ ਬੱਚੇ ਰਾਤ ਨੂੰ ਖਾ ਲਾ ਤਾਂ ਨੁਕਸਾਨ ਆ।
ਹੂੰ ਹਾਂ, ਹੋਰ ਕਿਆ ਨਾ।
ਫੇਰ ਇਹਨੂੰ ਹੁਣ ਜਾਲ ਹੀ ਲੈਂਦੇ ਆ।
ਠੀਕ ਆ, ਵਧੀਆ ਵਧੀਆ ਕਰਿਆ।
ਇੱਕ ਬਾਲਣ ਦੀ ਥੋੜੀ ਸੇਕ ਹੋ ਜਾਊਗਾ, ਬਾਲਣ ਦੀ ਘਾਟ।
ਨਾਲੇ ਸਾਲਾ ਸੇਕ ਹੋ ਜਾਊਗਾ, ਲੋਹੜੀ ਮਨਾ ਹੋ ਜਾਊਗੀ ਇਹਦੇ ਨਾਲ। ਜਾਲ ਲਿਆ, ਤੋੜ ਕੇ ਜਾਲ ਲਓ ਸਾਲੇ ਨੂੰ। ਨਾਲੇ ਉਂਝੋ ਸਾਲੇ ਨੇ ਇਕੱਲੇ ਨੇ ਇਹਨੇ ਗਾਹ ਜਿਹਾ ਪਾਇਆ ਪਤਾ।
ਉਹ ਛਤਰੀ ਛਤਰੀ ਚੱਕ, ਛਤਰੀ ਯਾਰ ਜਾਲ ਚੱਕ ਤੈਨੂੰ ਕਿਹਾ ਜਾਲ ਉੱਧਰ ਕਰ ਤੇ ਛਤਰੀ ਪਰਾਂ ਕਰ।
ਉਹ ਛਤਰੀ ਉਹ ਚੱਕ ਦੇ ਪਰਾਂ। ਕਹਿੰਦਾ ਸਾਡਾ ਗੱਬਰ ਸਿੰਘ ਇਹ ਵੀਡੀਓ ਤੇ ਬਹੁਤ ਡਰਦਾ ਏ। ਆਹ ਸਾਡਾ ਬਾਈ ਬੰਦਾ ਤਕੜਾ ਕਬੂਤਰਬਾਜ਼ ਆਉਣ ਵਾਲਾ ਇਹ। ਤੂੰ ਬਣੂਗਾ ਕਬੂਤਰ ਰੱਖਣੇ ਤਾਂ ਹੈ ਹੈ ਰੱਖੂਗਾ ਤੂੰ ਕਿ ਨਾ? ਮੈਂ ਨਹੀਂ ਰੱਖਣੇ ਹੈਗੇ। ਤੈਂ ਰੱਖਣੇ ਆ? ਰੱਖੂੰਗਾ ਇਹ। ਰੱਖਣੇ ਆ ਤੈਂ? ਚੱਲ ਠੀਕ ਆ। ਕਿੱਦਾਂ ਤਾਰੇ ਕਰੂੰਗਾ ਫਿਰ ਕਬੂਤਰਾਂ ਨੂੰ ਆਪਣੇ ਨੂੰ? ਹੈਂ,
ਉਹ ਆਪਣੇ ਆਪਣੇ ਪਾਪਾ ਨੂੰ ਕਹਿ ਦੇ ਕਿ ਪਾਪਾ
ਪਾਪਾ ਨੂੰ ਹੈਲੋ ਕਰਦੇ, ਏਦਾਂ ਕਰਦੇ ਦੇਖੋ, ਉਹ ਏਦਾਂ ਹੈਲੋ ਕਰ ਪਾਪਾ ਨੂੰ ਕਿ ਹੈਲੋ।
ਬਾਬਾ ਜੀ ਨੂੰ ਫੋਟੋ ਖਾ।
ਬਾਬਾ ਜੀ ਦੀ ਫੋਟੋ ਦਿਖਾ। ਮੈਂ ਲੈ ਬਾਬਾ ਜੀ ਦੀ ਫੋਟੋ ਦਿਖਾਤੀ ਬਾਈ ਗੁਰਦੁਆਰਾ ਸਾਹਿਬ ਦੀ। ਕਹਿੰਦਾ ਬਾਬਾ ਜੀ ਦੀ ਫੋਟੋ ਦਿਖਾ। ਮੇਰੀ ਗੱਲ ਸੁਣ ਅੰਸ਼, ਮੇਰੀ ਗੱਲ ਤਾਂ ਸੁਣ, ਇੱਧਰ ਦੇਖ ਤੂੰ।
ਆ ਜੀ ਵੀ ਫੋਟੋ ਕੀ।
ਐਂ ਹੈਲੋ ਤਾਂ ਕਰਦੇ ਪਾਪਾ ਨੂੰ ਆਪਣੇ ਨੂੰ, ਹੈਲੋ ਕਰ।
ਬਾਏ ਕਰ ਦੇ ਬਾਏ।
ਟਾ ਟਾ ਟਾ।
ਬਾਏ ਬਾਏ ਨਹੀਂ ਕਰਨਾ ਆਪਾਂ, ਹੈਲੋ ਕਰਨੀ। ਏਦਾਂ ਕਰ ਅੰਸ਼, ਓਏ ਹੈਲੋ ਕਰ ਦੇ ਕਿ ਹੈਲੋ। ਹਾਂ ਹੈਲੋ,
ਹੈਪੀ ਦੀਵਾਲੀ।
ਦੀਵਾਲੀ ਲੋਹੜੀ ਉਹ
ਹੈਪੀ ਦੀਵਾਲੀ ਦੀ, ਨਵਾਂ ਸਾਲ ਆ। ਕਿ ਕਿ ਮੇਰੇ ਵੱਲੋਂ ਸਾਰਿਆਂ ਨੂੰ ਹੈਪ ਨਵਾਂ ਸਾਲ ਦੀਆਂ ਮੁਬਾਰਕਾਂ।
ਹੈਪੀ ਦੀਵਾਲੀ।
ਇਹ ਤਾਂ ਦੀਵਾਲੀ ਦੀਆਂ ਹੀ ਕਰੀ ਜਾਂਦਾ। ਨਵੇਂ ਸਾਲ ਦੀਆਂ ਮੁਬਾਰਕਾਂ ਕਹਿ, ਨਵੇਂ ਸਾਲ ਦੀਆਂ। ਹੈਂ
ਨਵਾਂ ਸਾਲ ਦੀਆਂ।
ਹਾਂ, ਵਧਾਈਆਂ ਕਿ ਨਵੇਂ ਸਾਲ ਦੀਆਂ ਸਾਰਿਆਂ ਨੂੰ।
ਸਾਰਿਆਂ ਨੂੰ ਵਧਾਈਆਂ ਲੱਖੀਆਂ।
ਹਾਂ ਵਧਾਈਆਂ ਬਈ ਸਾਰਿਆਂ ਨੂੰ ਨਵੇਂ ਸਾਲ ਦੀਆਂ। ਆਉਣ ਵਾਲੇ ਅੱਜ ਇਕੱਤੀ ਦਸੰਬਰ ਆ, ਦੋ ਹਜ਼ਾਰ ਚੌਵੀ ਦਾ ਲਾਸਟ ਦਿਨ। ਸਾਰਿਆਂ ਨੂੰ ਸਾਡੇ ਵੱਲੋਂ ਬਾਈ ਲੱਖ ਲੱਖ ਵਧਾਈਆਂ ਹੋਣ ਨਵੇਂ ਸਾਲ ਦੀਆਂ, ਆਉਣ ਵਾਲੇ ਦੀਆਂ।
ਤੇ ਬਾਈ ਜਾਨਵਰ ਤੁਹਾਡੇ ਨਾਲ ਸਹੀ ਰਹਿਣ ਮੇਰੇ ਭਰਾਵਾਂ ਦੇ, ਮੈਂ ਰੱਬ ਚੜ੍ਹਦੀ ਕਲਾ ਰੱਖੇ ਆਪਣੇ ਵੀਰਾਂ ਨੂੰ ਸਾਰਿਆਂ ਨੂੰ, ਠੀਕ ਆ।
ਹਾਂ ਹੋਰ
ਤੇ ਬਾਕੀ ਸਾਡਾ ਚੱਲੀ ਜਾਂਦਾ।
ਹਾਂ, ਨਵੇਂ ਸਾਲ ਦੀਆਂ ਸੀਗਾ। ਚਲੋ ਅਸੀਂ ਐਡਵਾਂਸ 'ਚ ਬਣਾ ਲਈਏ ਵੀਡੀਓ ਵੀ ਨਵੇਂ ਸਾਲ ਦੀਆਂ ਵਧਾਈਆਂ ਵੀ ਸਾਰਿਆਂ ਨੂੰ ਦੇਣੀਆਂ ਆਪਾਂ ਨੇ, ਹਨਾ।
ਹਾਂ
ਅੱਜ ਇਕੱਤੀ ਦਸੰਬਰ ਆ, ਸ਼ਾਮ ਦਾ ਟਾਈਮ ਆ।
ਇਹ ਗੱਲ ਹੋਰ ਵੀ ਹੈ ਇੱਕ, ਇਹ ਸ਼ੌਂਕ ਬਾਈ ਇਦਾਂ ਦਾ ਨਾ, ਤੇ ਬੰਦਾ ਦੀ ਮਤਲਬ ਕਿਸੇ ਹੋਰ ਪਾਸੇ ਦਿਮਾਗ ਨਹੀਂ, ਧਿਆਨ ਹੀ ਨਹੀਂ ਜਾਂਦਾ, ਤੇ ਲਾਈਫ ਵਿਅਸਤ ਰਹਿੰਦੀ ਆ, ਆਪਣਾ ਮਤਲਬ ਮਨੋਰੰਜਨ ਹੋਇਆ ਰਹਿੰਦਾ ਯਾਰ, ਹਨਾ।
ਆਪਾਂ। ਹੂੰ ਹਾਂ, ਹੋਰ ਕਿਆ।
ਹੁਣ ਕੰਮ ਤੇ ਆਏ ਆ, ਬਸ ਆ ਕੇ ਉਰੇ ਚੜ੍ਹ ਗਏ, ਬਾਕੀ ਤੇ ਪਾਰਟੀ ਬਾਜੀ ਨਹੀਂ ਖੜ੍ਹ ਹੁੰਦਾ ਕਿਤੇ ਵੀ, ਠੀਕ ਹੈ ਨਾ।
ਹੂੰ ਹੂੰ
ਤੇ ਆਪਣਾ ਵਧੀਆ ਇੰਜੋਏ ਉਰੀ ਕਰੀਦਾ ਹੁੰਦਾ, ਕੰਮ ਕਰ ਇਹਨਾਂ ਤੇ ਲੱਗੇ ਰਹਿੰਦੇ ਆ।
ਹੂੰ ਹੋਰ ਕਿਆ, ਹੋਰ ਕਿਆ। ਨਾ ਨਾ ਵਧੀਆ, ਠੀਕ ਆ। ਬਾਕੀ ਬਈ ਸਾਡੇ ਵੱਲੋਂ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਹਨਾ ਆਉਣ ਵਾਲੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਤੁਹਾਡੇ ਪਰਿਵਾਰ ਨੂੰ, ਤੁਹਾਡੇ ਘਰ ਪਰਿਵਾਰ ਨੂੰ ਸਾਰਿਆਂ ਨੂੰ ਹਨਾ, ਔਰ ਜਾਨਵਰ ਜਿਹੜੇ ਵੀਰਾਂ ਨੇ ਰੱਖੇ ਵੇ ਸ਼ੌਂਕ ਨਾਲ, ਸਾਰਿਆਂ ਦੇ ਤੰਦਰੁਸਤ ਰਹਿਣ, ਘਰ ਪਰਿਵਾਰ ਸੁੱਖ ਸ਼ਾਂਤੀ ਬਣੀ ਰਹੇ ਹਨਾ। ਵਾਹਿਗੁਰੂ ਸਾਰਿਆਂ ਦੇ ਤੰਦਰੁਸਤੀਆਂ ਬਖਸ਼ੇ, ਘਰ 'ਚ ਜਾਨਵਰ ਸਹੀ ਰਹਿਣਾ ਹੈ ਨਾ, ਠੀਕ ਠਾਕ ਰਹਿਣਾ।
ਉਹ ਜਿਉਂਦਿਆਂ ਦੇ ਮੇਲੇ ਨੇ, ਜੱਗ ਹੱਸਦੇ ਤੁੱਸਦਿਆਂ ਦੇ ਮੇਲੇ ਇੱਥੇ ਹੈਗੇ ਆ। ਜੇ ਕਿਸੇ ਕੇ ਜਿਹਾ ਜਿਹਾ ਵਰਤੂੰਗਾ, ਉਹ ਜਿਹਾ ਅਗਲਾ ਵਰਤ ਲੂੰਗਾ, ਠੀਕ ਹੈ ਨੀ, ਹੈ ਕੁਛ ਨਹੀਂ।
ਹਾਂ ਸਹੀ ਹੈ। ਬਸ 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 ਬਸ। ਚਲੋ ਤਾਂ ਆਪਾਂ ਨੇ ਤਾਂ ਬਾਈ ਛੋਟਾ ਜਿਹਾ ਅਪਡੇਟ ਜੀ ਦੇਣੀ ਤੀ, ਛੋਟੀ ਜੀ ਵੀਡੀਓ ਬਣਾਉਣੀ ਤੀ। ਮੈਂ ਕਿਹਾ ਚਲੋ ਸਾਰੇ ਵੀਰਾਂ ਨੂੰ ਆਪਾਂ ਨਵੇਂ ਸਾਲ ਦੀਆਂ ਮੁਬਾਰਕਾਂ ਵੀ ਦੇ ਦਿੰਦੇ ਹਾਂ। ਬਾਕੀ ਵੀਡੀਓ ਆਪਾਂ ਦਿਨ 'ਚ ਬਣਾਵਾਂਗੇ, ਸ਼ੌਂਕ ਸ਼ੌਂਕ ਕਰਾਏ ਕਰਾਂਗੇ ਹੁਣ ਆਪਾਂ ਨੂੰ ਹਨਾ, ਟਾਈਮ ਹੋ ਗਿਆ ਹੁਣ। ਬਾਕੀ ਥੋੜ੍ਹਾ ਜਿਹਾ ਕੰਮ ਤੇ ਬਾਈ ਲੇਟ ਹੋ ਜਾਂਦਾ, ਮੈਂ ਤਾਂ ਚਲੋ ਫਰੀ ਏ ਤਾਂ ਦਿਨ 'ਚ ਕਰਾਵਾਂਗੇ ਹਨਾ ਸ਼ੌਂਕ ਬਾਈ। ਚਲੋ ਧੰਨਵਾਦ ਬਾਈ ਸਾਰੇ ਵੀਰਾਂ ਦਾ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਲੱਗੇ ਵੇ ਤੋੜਨੇ ਨੂੰ, ਤੋੜ ਦਈਏ ਹੁਣ।
ਇਹ ਜਾਲੀ ਲਾਈ ਤੀ ਕੁਲਵੀਰ ਨੇ, ਮੈਂ ਚੱਲ ਲੈ ਕੇ ਆਇਆ ਤਾਂ
ਹਾਂ ਚੱਲ ਲਿਆਏ ਤਾਂ ਚੱਲ ਲਿਆਇਆ ਤਾਂ ਹੁਣ ਤੋੜ ਦੇਣਾ ਇਹਨੂੰ। ਚਲੋ
ਇੱਕੋ ਵਾਰ ਕਬੂਤਰ ਬੜੇ ਚ, ਮੁੜ ਕੇ ਕਬੂਤਰ ਨਹੀਂ ਪਾਣੇ, ਉਹ ਵੀ ਆ ਨਿਗਾਹ ਸਾਹਮਣੇ ਤੇ।
ਹੂੰ ਠੀਕ ਆ। ਇੱਕ ਹੁਣ ਠੰਡ ਵੀ ਬਹੁਤ ਹੋ ਗਈ ਨਾ, ਮੌਸਮ ਮੌਸਮ ਬਾਈ ਥੋੜ੍ਹਾ ਜਿਹਾ <clears throat> ਇੱਦਾਂ ਦਾ ਹੀ ਆ, ਬੱਦਲਵਾਈ ਵਾਲਾ ਮੌਸਮ ਰਹਿੰਦਾ ਏ। ਸ਼ਾਮ ਦਾ ਟਾਈਮ ਹੋਇਆ ਵਾ, ਹਨੇਰਾ ਹੋ ਗਿਆ, ਹੁਣ ਤੋੜ ਦਈਏ ਅਸੀਂ ਹੈ ਨਾ। ਬਾਕੀ ਸਵੇਰ ਮਿਲਾਂਗੇ ਬਾਈ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ।